ਸ਼ਲੋਕ ਮਹੱਲਾ ਪਹਿਲਾ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਹਉ ਭਾਲ ਬਿਕੁੰਨੀ ਹੋਈ, ਆਂਧੇਰੇ ਰਾਹ ਨ ਕੋਈ। ਵਿੱਚ ਹਉਮੈ ਕਾਰ ਦੁਖ ਰੋਈ, ਵਿੱਚ ਹਉਮੈ ਕਾਰ ਦੁਖ ਰੋਈ। ਕਹੋ ਨਾਨਕ ਕਿਨ ਬਿਧ ਗਤ ਹੋਈ, ਕਹੋ ਨਾਨਕ ਕਿਨ ਬਿਧ ਗਤ ਹੋਈ। ਇਹ ਪਾਵਨ ਪਵਿੱਤਰ ਅੰਗ 145 ਤੇ ਸੁਭਾਏਮਾਨ ਸ਼ਬਦ ਹੈ ਜੀ, ਜੋ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਵੀ ਇਹ ਕਲਯੁਗ ਦੇ ਵਿੱਚ ਰਾਜੇ ਕਸਾਈ ਹੋਏ ਨੇ। ਜਿਵੇਂ ਆਪਾਂ ਇਤਿਹਾਸ ਤੋਂ ਜਾਣੂ ਆ, ਔਰੰਗਜ਼ੇਬ ਇੰਨਾ ਜ਼ੁਲਮ ਕਰਦਾ ਸੀ, ਆਪਦੇ ਭਰਾ, ਭੈਣ, ਪਿਓ ਨੂੰ ਵੀ ਨਹੀਂ ਬਖਸ਼ਿਆ ਉਹਨੇ। ਉਦੋਂ ਪਹਿਲਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਤਸੀਹੇ ਦਿੱਤੇ ਗਏ, ਦੇਗ ਵਿੱਚ ਵੀ ਬਾਲੇ ਗਏ ਗੁਰੂ ਸਾਹਿਬਾਂ ਨੂੰ, ਸਰੀਰ ਨੂੰ, ਗੁਰੂ ਸਾਹਿਬ ਦੇ ਸਰੀਰ ਨੂੰ। ਫਿਰ ਦੇਖੋ ਨੌਵੇਂ ਪਾਤਸ਼ਾਹ ਇਹ ਆਉਂਦੇ ਸੀ ਕਿ ਛੇਵੇਂ ਪਾਤਸ਼ਾਹ ਦੇ ਨਾਲ ਜੰਗ ਕਰਨ ਆਉਂਦੇ ਸੀ। ਗੁਰੂ ਦਸ਼ਮੇਸ਼ ਪਿਤਾ ਤੇ ਜਿੰਨੇ ਵੀ ਜੰਗ ਹੋਏ ਨੇ, ਗੁਰੂ ਸਾਹਿਬ ਨਹੀਂ ਚੜ੍ਹ ਕੇ ਗਏ ਕਿਸੇ ਤੇ, ਇਹ ਆਪ ਆਉਂਦੇ ਸੀ, ਢਾਉਣ ਮਾਰਨ ਆਉਂਦੇ ਸੀ। ਤਾਂ ਫਿਰ ਘਰ ਆਏ ਨੂੰ ਤਾਂ ਭਾਈ ਜੇ ਘਰੇ ਹੀ ਕੋਈ ਮਾਰਨ ਆ ਗਿਆ ਤਾਂ ਉਹਦੇ ਵਾਸਤੇ ਤਾਂ ਫਿਰ ਡਾਂਗ ਚੱਕਣੀ ਪੈਂਦੀ ਹੈ ਨਾ। ਸਤਿਗੁਰੂ ਫਿਰ ਉਹਨਾਂ ਨੂੰ ਰੋਕਣ ਵਾਸਤੇ ਤਲਵਾਰ ਚੱਕਦੇ ਸੀ। ਇਸ ਤਰ੍ਹਾਂ ਮਹਾਰਾਜ ਇਹ ਸਮਝਾਉਂਦੇ ਨੇ, ਪਹਿਲੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ, ਕਲ ਕਾਤੀ, ਕਲਯੁਗ ਦੇ ਵਿੱਚ ਰਾਜੇ ਕਸਾਈ ਬਣੇ ਹੋਏ ਸੀ। ਜਿਵੇਂ ਔਰੰਗਜ਼ੇਬ ਤੋਂ ਉਦਾਹਰਨਾਂ ਲੈ ਲਈਏ, ਔਰੰਗਜ਼ੇਬ ਦਾ ਇਤਿਹਾਸ ਆਪਾਂ ਜਾਣਦੇ ਹੀ ਹਾਂ, ਆਪਾਂ ਪੜ੍ਹਦੇ ਸੁਣਦੇ ਹੀ ਹਾਂ ਵੀ ਐਡਾ ਜ਼ੁਲਮੀ ਸੀ। ਛੋਟੇ ਛੋਟੇ ਬੱਚੇ ਵੀ ਦੇਖੋ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੀਹਾਂ ਵਿੱਚ ਚਿਣ ਕੇ ਕੋਹ ਕੋਹ ਕੇ ਉਹਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ। ਇਹ ਉਹਨਾਂ ਰਾਜਿਆਂ ਦੀ ਗੱਲ ਕਰਦੀ ਆ ਗੁਰਬਾਣੀ ਇੱਥੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਜਿਹੜਾ ਧਰਮ ਸੀ ਉਹਨੂੰ ਖੰਭ ਲੱਗ ਗਏ ਤੇ ਖੰਭ ਲਾ ਕੇ ਧਰਮ ਉੱਡ ਗਿਆ।
ਜੇ ਆਪਾਂ ਹੁਣ ਔਰੰਗਜ਼ੇਬ ਨੂੰ ਕਹੀਏ ਵੀ ਉਹ ਧਰਮੀ ਸੀ, ਮੁਸਲਮਾਨ ਸੀ, ਨਹੀਂ ਨਹੀਂ, ਉਹ ਤਾਂ ਜ਼ਾਲਮ ਸੀ। ਮੁਸਲਮਾਨ ਤਾਂ ਦੇਖੋ ਪੀਰ ਬੁੱਧੂ ਸ਼ਾਹ ਜੀ ਮੁਸਲਮਾਨ, ਗਨੀ ਖਾਂ ਨਬੀ ਖਾਂ ਮੁਸਲਮਾਨ। ਜਿਹੜਾ ਪੀਰ ਬੁੱਧੂ ਸ਼ਾਹ ਨੇ ਆਪਣੇ ਪੁੱਤਰ ਵੀ ਸ਼ਹੀਦ ਕਰਾਏ, ਗੁਰੂ ਗੋਬਿੰਦ ਸਿੰਘ ਦੇ ਲੇਖੇ ਲਾਏ ਤੇ 700 ਮੁਰੀਦ ਵੀ ਲੈ ਕੇ ਗਿਆ ਸੀ। ਪੀਰ ਬੁੱਧੂ ਸ਼ਾਹ ਇਤਿਹਾਸ ਵਿੱਚ ਨਾਂ ਆ, ਉਹ ਆ ਮੁਸਲਮਾਨ। ਗਨੀ ਖਾਂ ਨਬੀ ਖਾਂ ਉੱਚ ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਮੋਢਿਆਂ ਤੇ ਚੱਕੀ ਫਿਰਦੇ ਨੇ, ਇਹ ਨੇ ਮੁਸਲਮਾਨ। ਔਰੰਗਜ਼ੇਬ ਜ਼ਾਲਮ ਸੀ, ਮੁਸਲਮਾਨ ਨਹੀਂ ਸੀ। ਮਹਾਰਾਜ ਨੇ ਗੁਰਬਾਣੀ 'ਚ ਦਿਸ਼ਾ ਦੇਖ ਕੇ ਹੀ ਲਿਖੀ ਹੈ ਇਹ ਗੱਲ। ਕਲ ਕਾਤੀ ਕਲਯੁਗੀ ਰਾਜੇ, ਕਸਾਈ ਹੋਏ ਗਏ, ਕਸਾਈ ਹੋ ਗਏ ਰਾਜੇ ਉਸ ਸਮੇਂ ਦੇ ਜ਼ੁਲਮ ਕਰਨ ਵਾਲੇ। ਧਰਮ ਪੰਖ ਕਰ ਉੱਡ ਰਿਹਾ, ਮਹਾਰਾਜ ਕਹਿੰਦੇ ਧਰਮ ਤਾਂ ਖੰਭ ਲਾ ਕੇ ਉੱਡ ਗਿਆ ਉਹਨਾਂ ਕੋਲੋਂ। ਉਹ ਧਰਮੀ ਥੋੜ੍ਹੋ ਨੇ, ਜ਼ੁਲਮ ਕਰਨ ਵਾਲਾ ਧਰਮੀ ਨਹੀਂ ਹੋ ਸਕਦਾ। ਕੂੜ ਅਮਾਵਸ, ਕੂੜ ਦਾ ਹੰਧੇਰਾ ਪਸਰ ਗਿਆ, ਮੱਸਿਆ ਦੀ ਰਾਤ ਬਣ ਗਈ। ਸੱਚ ਚੰਦਰਮਾ ਦਿਸੈ ਨਾਹੀ ਕਹਿ ਚੜਿਆ। ਮਹਾਰਾਜ ਕਹਿੰਦੇ ਸੱਚ ਵਾਲਾ ਚੰਦਰਮਾ ਤਾਂ ਛੁਪ ਹੀ ਗਿਆ। ਝੂਠ ਦੇ ਹਨੇਰੇ ਵਿੱਚ ਸੱਚ ਦਾ ਚੰਦਰਮਾ ਕਿਤੇ ਨਹੀਂ ਦਿਸਦਾ, ਮਹਾਰਾਜ ਕਹਿੰਦੇ ਚੜ੍ਹਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਸੱਚ ਦਾ ਤਾਂ ਚੰਦਰਮਾ ਲੁਕ ਹੀ ਗਿਆ ਸੀ, ਸੱਚ ਤਾਂ ਕਿਤੇ ਦਿਖਦਾ ਹੀ ਨਹੀਂ ਸੀ, ਐਡਾ ਜ਼ੁਲਮ ਕਰਦੇ ਸੀ ਇਹ। ਅੱਗੇ ਸਮਝਾਉਣਾ ਕਰਦੇ ਨੇ ਸਤਿਗੁਰੂ, ਹਉ ਭਾਲ ਬਿਕੁੰਨੀ ਹੋਈ। ਹਉ ਮੈਨੇ ਮੈਂ, ਭਾਲ ਬਿਕੁੰਨੀ ਹੋਈ। ਬਿਕੁੰਨੀ ਦਾ ਮਤਲਬ ਵਿਆਕੁਲ ਹੋ ਕੇ ਭਾਲਣਾ ਸ਼ੁਰੂ ਕੀਤਾ। ਹਉ ਭਾਲ ਬਿਕੁੰਨੀ ਹੋਈ, ਅੰਧੇਰੇ ਰਾਹ ਨ ਕੋਈ। ਹੁਣ ਅੰਧੇਰੇ ਦੇ ਵਿੱਚ ਕੋਈ ਰਾਹ ਨਹੀਂ ਦਿਖਦਾ। ਮਨੁੱਖਤਾ ਵਿਆਕੁਲ ਹੋ ਗਈ ਵੀ ਕੋਈ ਸਾਡੀ ਰਾਖੀ ਕਰਨ ਵਾਲਾ ਆਵੇ।
ਫਿਰ ਸਤਿਗੁਰਾਂ ਦਾ ਇਤਿਹਾਸ ਸਾਹਮਣੇ ਆ ਨਾ, ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਨੁੱਖਤਾ ਦੀ ਸੇਵਾ ਵਿੱਚ ਆਪਣਾ ਪਰਿਵਾਰ ਸਾਰਾ ਸ਼ਹੀਦ ਕਰਵਾ ਲਿਆ। 9 ਸਾਲ ਦੀ ਉਮਰ ਦੇ ਵਿੱਚ ਪਿਤਾ ਜੀ, ਫਿਰ ਅੱਗੇ ਇਤਿਹਾਸ ਚੜ੍ਹ ਚੜ੍ਹ ਕੇ ਆਉਂਦੇ ਹੁੰਦੇ ਸੀ, 22 ਧਾਰ ਦੇ ਰਾਜੇ ਵੀ ਚੜ੍ਹ ਚੜ੍ਹ ਆਉਂਦੇ ਸੀ ਗੁਰੂ ਸਾਹਿਬ ਤੇ। ਫਿਰ ਸੱਚ ਦਾ ਚੰਦਰਮਾ ਜਦੋਂ ਚੜ੍ਹਿਆ ਤੇ ਫਿਰ ਇਹ ਜ਼ੁਲਮ ਦਾ ਨਾਸ ਹੋਇਆ। ਸਤਿਗੁਰਾਂ ਨੇ ਰਾਏ ਕੱਲੇ ਕੋਲੇ ਕਿਹਾ ਨਾ ਵੀ ਹੁਣ ਜ਼ੁਲਮ ਦੀ ਜੜ ਪੱਟੀ ਗਈ, ਜ਼ੁਲਮ ਰਾਜ ਦੀ, ਜਿਹੜਾ ਜ਼ੁਲਮੀ ਰਾਜ ਸੀ। ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਈ, ਉਦੋਂ ਕਿਉਂ ਨਹੀਂ ਕਿਹਾ, ਉਦੋਂ ਨਹੀਂ ਕਿਹਾ ਸਤਿਗੁਰਾਂ ਨੇ ਵੀ ਜ਼ੁਲਮ ਰਾਜ ਦੀ ਜੜ ਪੱਟੀ ਗਈ, ਮੁਗਲ ਰਾਜ ਦੀ ਜੜ ਪੱਟੀ ਗਈ? ਕਿਉਂਕਿ ਗੁਰਬਾਣੀ ਦਾ ਫੈਸਲਾ, ਸਕਤੇ ਕੋ ਸਕਤਾ ਮਾਰੇ ਤਾਂ ਮਨ ਰੋਸ ਨਾ ਹੋਈ। ਉੱਥੇ ਆਏ ਸੀ, ਜੰਗ ਯੁੱਧ ਹੁੰਦੇ ਸੀ, ਸਾਹਮਣੇ ਟੱਕਰ ਲੈ ਕੇ ਸ਼ਹੀਦ ਹੁੰਦੇ ਸੀ। ਪਰ ਜਦੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੂੰ ਤਸੀਹੇ ਦੇ ਦੇ ਕੇ, ਨੀਹਾਂ ਵਿੱਚ ਚਿਣ ਕੇ, ਗਲੇ ਕੱਟ ਕੇ, ਉਹਨਾਂ ਦੀ ਸਾਰਾ ਕੱਟ ਕੇ ਸ਼ਹੀਦ ਕੀਤਾ ਗਿਆ, ਉਦੋਂ ਫਿਰ ਮਹਾਰਾਜ ਨੇ ਕਿਹਾ ਵੀ ਹੁਣ ਜ਼ੁਲਮ ਦੀ ਹੱਦ ਹੋ ਗਈ। ਫੇਰ ਕਿਹਾ ਵੀ ਮੁਗਲ ਰਾਜ ਦੀ ਜੜ ਪੱਟੀ ਗਈ। ਅੱਗੇ ਮਹਾਰਾਜ ਫੇਰ ਔਰੰਗਜ਼ੇਬ ਦਾ ਰਾਜ ਖਤਮ ਹੋਇਆ ਜੀ। ਪਹਿਲਾਂ ਠੀਕ ਆ, ਉਹ ਚੜ੍ਹ ਕੇ ਆਉਂਦੇ ਸੀ ਤੇ ਰੋਕਦੇ ਸੀ ਉਹਨਾਂ ਨੂੰ, ਸਤਿਗੁਰੂ ਚੱਲੀ ਆਉਂਦਾ ਸੀ। ਫਿਰ ਉਹ ਅਖੀਰੀ ਜਦੋਂ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ ਜ਼ੁਲਮ ਹੋਇਆ, ਉਦੋਂ ਸਤਿਗੁਰਾਂ ਨੇ ਬਚਨ ਬੋਲੇ। ਫਿਰ ਇੱਥੇ ਇਹ ਗੁਰਬਾਣੀ ਦੀ ਪੰਕਤੀ ਵੀ ਇਹੀ ਕਹਿੰਦੀ ਆ, ਭਾਵ ਅਰਥ ਇਹੀ ਬਣਦਾ ਇਹਦਾ, ਤੇ ਉਹ ਅੱਖਰੀ ਅਰਥ ਵੀ ਤੇ ਭਾਵ ਅਰਥ ਵੀ, ਇਤਿਹਾਸ ਸਾਹਮਣੇ ਆਪਣੇ। ਮਹਾਰਾਜ ਕਹਿਣਾ ਕਰਦੇ ਨੇ, ਹਉ ਭਾਲ ਬਿਕੁੰਨੀ ਹੋਈ, ਆਂਧੇਰੇ ਰਾਹ ਨ ਕੋਈ। ਦੁਨੀਆ ਥਰ ਥਰ ਕੰਬਦੀ ਸੀ ਵੀ ਇਹ ਜ਼ੁਲਮ ਕਦੋਂ ਰੁਕੇ, ਕੋਈ ਰਾਹ ਨਹੀਂ ਸੀ ਦਿਸਦਾ। ਅੱਗੇ ਮਹਾਰਾਜ ਕਹਿੰਦੇ ਨੇ, ਵਿੱਚ ਹਉਮੈ ਕਾਰ ਦੁਖ ਰੋਈ। ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਇਹ ਕਾਰ ਕਰਨ ਵਾਲਾ, ਕਾਰ ਕਰਨ ਵਾਲਾ ਦੁੱਖਾਂ ਦੇ ਵਿੱਚ ਫਸਿਆ ਹੋਇਆ ਰੋਂਦਾ ਫਿਰ। ਕਹੋ ਨਾਨਕ ਕਿਨ ਬਿਧ ਗਤ ਹੋਈ, ਕਹੋ ਨਾਨਕ ਕਿਨ ਬਿਧ ਗਤ ਹੋਈ। ਹੁਣ ਇਸ ਆਖਰੀ ਬੰਦ 'ਚ ਸਤਿਗੁਰਾਂ ਨੇ ਦੱਸਿਆ ਬਈ ਕਿਹੜੀ ਵਿਧੀ ਦੇ ਨਾਲ ਗਤੀ ਹੋਵੇ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਮਹੱਲਾ ਤੀਜਾ। ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ। ਮਹਾਰਾਜ ਕਹਿੰਦੇ, ਕਲ ਕੀਰਤ ਪ੍ਰਗਟ ਚਾਨਣ ਸੰਸਾਰ। ਕਲਯੁਗ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਕੀਰਤੀ ਕਰਨੀ, ਫਿਰ ਸੰਸਾਰ ਦੇ ਵਿੱਚ ਗਿਆਨ ਦਾ ਚਾਨਣ ਪ੍ਰਗਟ ਹੋਏਗਾ। ਜਦੋਂ ਗਿਆਨ ਦਾ ਚਾਨਣ ਆ ਗਿਆ, ਫਿਰ ਜ਼ੁਲਮ ਰੁਕਦੇ ਨੇ, ਫਿਰ ਆਪਣੇ ਜੀਵਨ ਨੂੰ ਵੀ ਸੁਧਾਰ ਲੈਂਦਾ ਇਨਸਾਨ। ਅਖੀਰੀ ਔਰੰਗਜ਼ੇਬ ਨੂੰ ਪਛਤਾਉਣਾ ਪਿਆ ਨਾ, ਪਛਤਾਵੇ ਨਾਲ ਹੀ ਮਰਿਆ। ਜਦੋਂ ਜ਼ਫਰਨਾਮਾ ਭੇਜਿਆ ਮਹਾਰਾਜ ਨੇ ਲਿਖ ਕੇ, ਪਛਤਾਵੇ 'ਚ ਹੀ ਮਰ ਗਿਆ ਫਿਰ। ਮਹਾਰਾਜ ਸਮਝਾਉਣਾ ਕਰਦੇ ਨੇ ਇੱਥੇ, ਕਲ ਕੀਰਤ ਪ੍ਰਗਟ ਚਾਨਣ ਸੰਸਾਰ। ਹੇ ਭਾਈ, ਕਲਯੁਗ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਕੀਰਤੀ ਕਰ, ਤੇਰੇ ਅੰਦਰ ਗੁਰੂ ਦਾ ਗਿਆਨ ਪ੍ਰਗਟ ਹੋਵੇ, ਅੰਧੇਰਾ ਤੇਰੇ ਅੰਦਰੋਂ ਅਗਿਆਨਤਾ ਵਾਲਾ ਅੰਧੇਰਾ ਦੂਰ ਹੋ ਜੇ, ਸੰਸਾਰ ਦੇ ਵਿੱਚ ਤੇਰਾ ਫਿਰ ਮਨੁੱਖੀ ਜਨਮ ਆ ਜਿਹੜਾ ਉਹ ਲੇਖੇ ਲੱਗੇਗਾ। ਗੁਰਮੁਖ ਕੋਈ ਉਤਰੇ ਪਾਰ। ਇਸ ਸ਼ਬਦ ਦੇ ਵਿੱਚ ਮਹਾਰਾਜ ਨੇ ਇਹ ਸਮਝਾਇਆ ਵੀ ਗੁਰਮੁਖ ਹੋ ਜਾ ਭਾਈ। ਫਿਰ ਜਦੋਂ ਤੂੰ ਗੁਰਮੁਖ ਹੋ ਗਿਆ, ਪ੍ਰਭੂ ਪਰਮਾਤਮਾ ਨੂੰ, ਅੱਲਾ ਰਾਮ ਨੂੰ ਤੂੰ ਨੇੜੇ ਜਾਣਿਆ, ਫਿਰ ਕਿਸੇ ਵੀ ਕਿਸਮ ਦਾ ਇਨਸਾਨ ਬੁਰਾ ਕੰਮ ਨਹੀਂ ਕਰਦਾ। ਰਾਜੇ ਬਹੁਤ ਧਰਮੀ ਹੋਏ ਨੇ। ਅਕਬਰ ਬਾਦਸ਼ਾਹ ਬਹੁਤ ਵਧੀਆ ਸੀ ਰਾਜਾ, ਗੱਲ ਸੁਣਦਾ ਸੀ, ਸੂਝਵਾਨ ਸੀ ਰਾਜਾ, ਉਹ ਗੱਲ ਸੁਣਦਾ ਸੀ, ਗੱਲ ਸੁਣ ਕੇ ਫੈਸਲਾ ਕਰਦਾ ਸੀ। ਬੜੇ ਚੰਗੇ ਰਾਜੇ ਹੋਏ ਨੇ। ਮਹਾਰਾਜਾ ਰਣਜੀਤ ਸਿੰਘ ਰਾਜੇ, 40 ਸਾਲ ਰਾਜ ਆ ਉਹਨਾਂ ਦਾ। ਆਏ ਨੇ ਉਹ ਵਿੱਚ ਵਿੱਚ ਸੀ ਜਦੋਂ ਸਮੇਂ ਦੇ ਮੁਤਾਬਕ, ਜਿਵੇਂ ਔਰੰਗਜ਼ੇਬ ਸੀ, ਪਹਿਲਾਂ ਬਾਬਰ ਆਇਆ ਸੀ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਰੀਰ ਵਿੱਚ ਵਿਚਰਦੇ ਸੀ, ਉਦੋਂ ਬਾਬਰ ਸੀ। ਬਾਬਰ ਨੂੰ ਕਿਹਾ ਗੁਰੂ ਨਾਨਕ ਸਾਹਿਬ ਨੇ, ਤੂੰ ਬਾਬਰ ਆ, ਤੂੰ ਜਾਬਰ ਆ। ਧਰਮੀ ਰਾਜੇ ਬਹੁਤ ਨੇ, ਪਰਜਾ ਦੀ ਦੇਖ ਰੇਖ ਕਰਨ ਵਾਲੇ ਬੜੇ ਰਾਜੇ ਹੋਏ ਨੇ। ਪਹਿਲਾਂ ਵੀ ਰਾਜਿਆਂ ਦੀਆਂ ਉਦਾਹਰਨਾਂ ਦਿੱਤੀਆਂ ਮਹਾਰਾਜ ਨੇ ਗੁਰਬਾਣੀ ਦੇ ਵਿੱਚ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਕਲ ਕੀਰਤ ਪ੍ਰਗਟ ਚਾਨਣ ਸੰਸਾਰ, ਗੁਰਮੁਖ ਕੋਈ ਉਤਰੇ ਪਾਰ। ਗੁਰਮੁਖ ਹੋ ਕੇ ਮਨੁੱਖਾ ਜੀਵਨ, ਚਾਹੇ ਉਹ ਮਜ਼ਦੂਰ ਆ ਚਾਹੇ ਉਹ ਰਾਜਾ, ਮਨੁੱਖਾ ਜੀਵਨ ਪ੍ਰਭੂ ਪਰਮਾਤਮਾ ਦੀ ਬੰਦਗੀ 'ਚ ਬਤੀਤ ਕਰਦਾ ਗੁਰਮੁਖ ਹੋ ਕੇ। ਇਹ ਪਹਿਲਾਂ ਵਾ ਵੀ ਗੁਰਮੁਖ ਹੋ, ਗੁਰੂ ਦੇ ਕਹਿਣੇ ਮੁਤਾਬਕ ਹੋਵੇ ਤੇਰਾ ਜੀਵਨ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜਿਸ ਨੂੰ ਨਦਰ ਕਰੇ ਤਿਸ ਦੇਵੈ। ਨਦਰ ਕਰਕੇ ਕੀ ਦਿੰਦਾ ਜੀ ਗੁਰੂ? ਨਾਨਕ ਗੁਰਮੁਖ ਰਤਨ ਸੋ ਲੇਵੇ। ਗੁਰੂ ਨਾਨਕ ਸਾਹਿਬ ਕਹਿੰਦੇ ਗੁਰਮੁਖ ਹੋ ਕੇ ਇਹ ਰਤਨ ਪਦਾਰਥ ਪ੍ਰਾਪਤ ਹੋਏਗਾ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਵਾਲਾ। ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜਿਹੜੇ ਹੁਣ ਭਗਤ ਪਿਆਰੇ ਨੇ, ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣ ਵਾਲੇ ਨੇ, ਰੱਬ ਦੀ ਬੰਦਗੀ ਵਿੱਚ ਜੁੜੇ ਨੇ, ਉਹਨਾਂ ਦਾ ਤੇ ਸੰਸਾਰੀ ਲੋਕਾਂ ਦਾ ਜੋੜ ਬਹਿੰਦਾ ਹੀ ਨਹੀਂ। ਜੋੜ ਕਿਵੇਂ ਹੋਊਗਾ? ਸੰਸਾਰੀ ਲੋਕਾਂ ਨੇ ਆਪਣੀ ਸੰਸਾਰੀ ਮੱਤ ਵਰਤਣੀ ਹੈ, ਆਪਣੀ ਮੱਤ ਵਰਤਣੀ ਆ, ਤੇ ਭਗਤ ਪਿਆਰਿਆਂ ਨੇ ਗੁਰੂ ਦੀ ਮੱਤ ਲੈ ਕੇ ਚੱਲਣਾ। ਜਿਵੇਂ ਆਪਾਂ ਹੁਣ ਇਤਿਹਾਸ ਤੋਂ ਜਾਣੂ ਹੀ ਆ। ਹੁਣ ਗੁਰੂ ਦੀ ਮੱਤ ਲੈਣ ਵਾਲੇ ਸੀ ਜਿਹੜੇ, ਉਹਨਾਂ ਦੇ ਖੋਪਰ ਤੋੜੇ ਗਏ, ਆਰਿਆਂ ਨਾਲ ਚੀਰੇ ਗਏ। ਜਿਹੜੇ ਗੁਰਮਤ ਵਾਲੇ ਸੀ ਗੁਰਮੁਖ, ਦੇਗਾਂ ਵਿੱਚ ਬਾਲੇ ਗਏ, ਰੂੰ ਵਿੱਚ ਲਪੇਟ ਕੇ ਸਾੜੇ ਗਏ, ਬੰਦ ਬੰਦ ਕੱਟੇ ਗਏ, ਚਰਖੜੀਆਂ ਤੇ ਚਾੜ੍ਹੇ ਗਏ। ਇਹ ਭਗਤ ਪਿਆਰਿਆਂ ਨੂੰ ਆਪਾਂ ਸਾਹਮਣੇ ਰੱਖਦੇ ਹਾਂ। ਭਗਤ ਰਵਿਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਭਗਤ ਕਬੀਰ ਜੀ, ਭਗਤ ਬਾਬਾ ਫਰੀਦ ਜੀ, 15 ਭਗਤਾਂ ਦੀ ਬਾਣੀ ਦਰਜ ਆ ਨਾ। ਚਲੋ ਹੋਰ ਜਿਨ੍ਹਾਂ ਦੀ ਬਾਣੀ ਨਹੀਂ ਵੀ ਦਰਜ, ਉਹ ਵੀ ਭਗਤ ਹੋਏ ਨੇ, ਬਥੇਰੇ ਭਗਤ ਨੇ, ਪਰ ਇਹਨਾਂ ਜਿਹੜੀ 15 ਦੀ ਭਗਤਾਂ ਦੀ ਬਾਣੀ ਹੈ, ਸੰਸਾਰੀਆਂ ਦਾ ਤੇ ਭਗਤਾਂ ਦਾ ਜੋੜ ਆਇਆ ਕਿਤੇ? ਹੁਣ ਜਿਹੜੇ ਭਗਤ ਸੀ ਉਹ ਰੱਬ ਦੇ ਨਾਮ ਨਾਲ ਜੁੜੇ ਹੋਏ ਸੀ, ਤੇ ਸੰਸਾਰੀ ਕਹਿੰਦੇ ਸੀ ਤੂੰ ਅੱਲਾ ਕਹਿ, ਰਾਮ ਨਾ ਕਹਿ। ਭਾਵੇਂ ਭਗਤ ਜਾਣਦੇ ਆ ਵੀ ਅੱਲਾ ਰਾਮ ਵਾਹਿਗੁਰੂ ਇੱਕੋ ਹੀ ਹੈ, ਜਾਣਦੇ ਆ, ਆਪਾਂ ਨੂੰ ਵੀ ਪਤਾ ਇੰਨਾ ਵੀ ਇੱਕੋ ਹੀ ਆ, ਪਰ ਉਹ ਆਪਦੇ ਹੰਕਾਰ ਦੇ ਵਿੱਚ ਤਾਂ ਜਾਂ ਜ਼ੋਰ ਦੇ ਨਾਲ ਕਹਿਣਾ ਵੀ ਆਹ ਗੱਲ ਮੰਨ, ਧੱਕੇ ਦੇ ਨਾਲ। ਨੌਵੇਂ ਪਾਤਸ਼ਾਹ ਹੁਣ ਪਹਿਲੇ ਜਾਮੇ ਦੇ ਵਿੱਚ ਸਤਿਗੁਰਾਂ ਨੇ ਧੱਕੇ ਨਾਲ ਜੰਜੂ ਪਾਉਣ ਨਹੀਂ ਦਿੱਤਾ, ਧੱਕੇ ਨਾਲ ਪਾਉਂਦਾ ਸੀ ਪੁਜਾਰੀ, ਠੀਕ ਹੈ ਜੀ। ਤੇ ਨੌਵੇਂ 'ਚ ਜਾ ਕੇ ਧੱਕੇ ਨਾਲ ਲਾਹੁਣ ਨਹੀਂ ਦਿੱਤਾ। ਔਰੰਗਜ਼ੇਬ ਧੱਕੇ ਨਾਲ ਹੀ ਲਾਹੁੰਦਾ ਸੀ ਨਾ ਜੰਜੂ, ਧੱਕੇ ਨਾਲ ਲਹਿਣ ਨਹੀਂ ਦਿੱਤਾ।
ਸਤਿਗੁਰ ਧੱਕੇ ਦੇ ਖਿਲਾਫ ਸੀ, ਜ਼ੁਲਮ ਦੇ ਖਿਲਾਫ ਸੀ ਸਤਿਗੁਰੂ, ਕਿਸੇ ਮਨੁੱਖ ਦੇ ਜਾਂ ਕਿਸੇ ਰਾਜ ਦੇ ਖਿਲਾਫ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀ ਸਤਿਗੁਰੂ। ਵਾਹਿਗੁਰੂ। ਇਸ ਹੁਣ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਦੀ ਤੇ ਸੰਸਾਰੀ ਮਨੁੱਖਾਂ ਦਾ ਜੋੜ ਨਹੀਂ ਬਹਿੰਦਾ, ਮੇਲ ਜੋਲ ਨਹੀਂ ਹੁੰਦਾ ਇਹਨਾਂ ਦਾ, ਕਿਉਂਕਿ ਉਹ ਗੁਰਮਤਿ ਅਨੁਸਾਰ ਤੇ ਦੂਜੇ ਸੰਸਾਰ ਮੁਤਾਬਕ, ਤੇ ਜੋੜ ਬਹਿੰਦਾ ਹੀ ਨਹੀਂ, ਮਤਲਬ ਉਹਨਾਂ ਦੀ ਬਣਦੀ ਨਹੀਂ, ਰਲਦੀ ਨਹੀਂ, ਮੱਤ ਨਹੀਂ ਰਲਦੀ। ਇਹ ਆ ਇਹਦਾ ਮਤਲਬ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਅੱਗੇ ਮਹਾਰਾਜ ਕਹਿੰਦੇ ਨੇ, ਕਰਤਾ ਆਪ ਅਭੁੱਲ ਹੈ। ਉਹ ਕਰਤਾ ਅਕਾਲ ਪੁਰਖ ਵਾਹਿਗੁਰੂ ਆਪ ਅਭੁੱਲ ਹੈ, ਭੁੱਲਦਾ ਨਹੀਂ ਹੈ। ਜਿਹੜੇ ਵੀ ਜੀਵ ਨੂੰ ਪੈਦਾ ਕਰਦਾ, ਉਹਦੇ ਵਿੱਚ ਹੀ ਵਸਦਾ, ਸਾਰੀ ਕੁਦਰਤ ਨੂੰ ਪੈਦਾ ਕਰਕੇ ਉਹਦੀ ਦੇਖ ਰੇਖ ਕਰ ਰਿਹਾ। ਜਿੱਥੇ ਜਿੱਥੇ ਵੀ ਜੀਵ ਪੈਦਾ ਕੀਤਾ, ਉੱਥੇ ਉੱਥੇ ਹੀ ਉਹਦੀ ਪਾਲਣ ਪੋਸ਼ਣ ਕਰਦਾ, ਉਹਦੀ ਰੱਖਿਆ ਕਰਦਾ। ਅਭੁੱਲ ਦਾ ਮਤਲਬ ਆ ਵੀ ਭੁੱਲਦਾ ਨਹੀਂ। ਮਹਾਰਾਜ ਕਹਿੰਦੇ, ਕਰਤਾ ਆਪ ਅਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ, ਨਾ ਕੋਈ ਉਹਨੂੰ ਭੁਲਾ ਸਕਦਾ। ਤੇ ਕਰਤੇ ਦੇ ਜਿਹੜੇ ਭਗਤ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲਾ ਕੇ ਦਸ਼ਮੇਸ਼ ਪਿਤਾ ਤੇ 35 ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹਦੇ ਹਾਂ। ਚਲੋ ਜਿਨ੍ਹਾਂ ਦੀ ਬਾਣੀ ਨਹੀਂ ਦਰਜ, ਉਹ ਵੀ ਆਪਾਂ ਕਿਹਾ ਵੀ ਭਗਤ ਪਿਆਰੇ ਹੈ, ਰੱਬ ਦੇ ਪਿਆਰੇ ਗੁਰਸਿੱਖ। ਮਹਾਰਾਜ ਕਹਿੰਦੇ ਉਹ ਕਿਸੇ ਦਾ ਭੁਲਾਇਆ ਨਹੀਂ ਭੁੱਲਦਾ ਤੇ ਨਾ ਉਹਦੇ ਪਿਆਰੇ ਭੁੱਲਣ ਉਹਨੂੰ। ਇਨਸਾਨ ਫੇਰ ਵੀ ਭੁੱਲ ਕਰ ਜਾਂਦਾ ਕਿਤੇ। ਮਹਾਰਾਜ ਕਹਿਣਾ ਕਰਦੇ ਨੇ, ਭਗਤ ਆਪੇ ਮੇਲਿਅਨ ਜਿਨੀ ਸੱਚੋ ਸੱਚ ਕਮਾਇਆ। ਉਸ ਭਗਤਾਂ ਦੇ ਨਾਲ ਉਹਦਾ ਆਪਣੇ ਆਪ ਹੀ ਪਿਆਰ ਪੈ ਜਾਂਦਾ। ਪਿਆਰ ਤਾਂ ਸਭ ਨੂੰ ਹੀ ਕਰਦਾ ਜਿਹਨੂੰ ਪੈਦਾ ਕੀਤਾ, ਪਰ ਭਗਤ ਪਿਆਰੇ ਰੱਬ ਨਾਲ ਹੀ ਪਿਆਰ ਕਰਦੇ ਨੇ, ਆਪਦੇ ਸਰੀਰ ਨਾਲ ਪਿਆਰ ਨਹੀਂ ਕਰਦੇ। ਜਿਹੜੇ ਰੱਬ ਦੇ ਪਿਆਰੇ ਨੇ, ਇਤਿਹਾਸ ਸਾਹਮਣੇ ਆ ਨਾ, ਰੱਬ ਦੇ ਪਿਆਰੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਸਰੀਰ ਨਾਲ ਥੋੜ੍ਹੀ ਪਿਆਰ ਕੀਤਾ, ਬਥੇਰਾ ਲਾਲਚ ਦਿੱਤਾ ਗਿਆ ਸੀ। ਤੁਹਾਨੂੰ ਬੰਗਲੇ ਦਿੱਤੇ ਜਾਣਗੇ, ਤੁਹਾਡੀ ਬਹੁਤ ਅੱਛੇ ਢੰਗ ਦੇ ਨਾਲ ਪਰਵਰਿਸ਼ ਹੋਊਗੀ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ ਜਦੋਂ ਵੱਡੇ ਹੋਵੋਗੇ।
ਨਹੀਂ ਫਿਰ ਤਸੀਹੇ ਕਿੰਨੇ ਦਿੱਤੇ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਤਸੀਹੇ ਬਹੁਤ ਦਿੱਤੇ ਗਏ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ, ਤੇ 2-3 ਦਿਨ ਠੰਡੇ ਬੁਰਜ ਵਿੱਚ ਰੱਖ ਕੇ ਸਜ਼ਾਵਾਂ। ਨਹੀਂ, ਸਰੀਰ ਨਾਲ ਕੋਈ ਪਿਆਰ ਨਹੀਂ। ਮਹਾਰਾਜ ਕਹਿੰਦੇ, ਭਗਤ ਆਪੇ ਮੇਲਿਅਨ ਜਿਨੀ ਸੱਚੋ ਸੱਚ ਕਮਾਇਆ। ਉਹ ਭਗਤ ਪਿਆਰੇ ਨੇ ਜਿਨ੍ਹਾਂ ਨੇ ਸੱਚ ਦੀ ਕਮਾਈ ਕੀਤੀ ਆ, ਸੱਚ ਨਾਲ ਜੁੜੇ ਰਹੇ। ਸੰਸਾਰੀ ਆਪ ਖੁਆਇਅਨ ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਸੰਸਾਰੀ ਆ ਕੂੜ ਬੋਲ, ਕੂੜ ਦਾ ਮਤਲਬ ਝੂਠ ਬੋਲ ਬੋਲ ਕੇ ਜ਼ਹਿਰ ਖਾ ਰਿਹਾ ਇਨਸਾਨ। ਗੁਰਬਾਣੀ ਕਹਿੰਦੀ ਆ ਜੀ, ਸੰਸਾਰੀ ਆਪ ਖੁਆਇਅਨ ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਸੰਸਾਰੀਆਂ ਦੀ ਆਪਣੇ ਸਰੀਰ ਦੇ ਨਾਲ ਹੀ, ਆਪਣੇ ਪਰਿਵਾਰ ਦੇ ਨਾਲ ਹੀ ਆ, ਤੇ ਭਗਤਾਂ ਦੀ ਰੱਬ ਦੇ ਨਾਲ ਆ। ਤਾਂ ਹੀ ਮਹਾਰਾਜ ਨੇ ਲਿਖਿਆ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ। ਰੱਬ ਨਾਲ ਹੇਰ ਫੇਰ ਨਹੀਂ ਹੋ ਸਕਦੀ। ਮਨੁੱਖ ਮਨੁੱਖ ਦੇ ਨਾਲ ਤੂੰ ਕਰ ਸਕਦਾ, ਉੱਥੇ ਤਾਂ ਲੇਖਾ ਹੋਣਾ ਸੱਜਣਾ, ਕਰ ਲਾ ਜੋ ਕਰ ਰਿਹਾ, ਤੇਰੀ ਸਕਿੰਟ ਸਕਿੰਟ ਦੀ ਪਿਕਚਰ ਉਹਦੇ ਕੋਲੇ ਆ। CCTV ਕੈਮਰੇ ਹੋਣਗੇ ਨਾ, ਉਹਦਾ CCTV camera ਸਦਾ ਹੀ ਲੱਗਿਆ ਹੋਇਆ ਮਨੁੱਖ ਤੇਰੇ ਤੇ। ਗੁਰਬਾਣੀ ਵਿੱਚ ਪੰਕਤੀ ਆ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਕਿਹੜਾ ਮੂੰਹ ਦਿਖਾਏਗਾ ਉੱਥੇ। ਅੱਜ ਹੀ ਸਮਝ ਜਾ, ਗੁਰੂ ਤੋਂ ਸਿੱਖਿਆ ਲੈ ਲਾ, ਅੱਜ ਹੀ ਧਰਮ ਦੇ ਕੰਮ ਸ਼ੁਰੂ ਕਰ ਦੇ, ਚੰਗੇ ਕੰਮ ਕਰਨੇ ਸ਼ੁਰੂ ਕਰ ਲਾ, ਸੱਚ ਹੱਕ ਸੱਚ ਦੀ ਕਮਾਈ ਤੇ ਖੜ੍ਹ ਜਾ, ਜਿਹੜੀ ਬਣਦੀ ਆ ਕਮਾਈ ਕਰਨੀ ਉਹਦੇ ਤੇ ਖੜ੍ਹ ਜਾ। ਮਹਾਰਾਜ ਕਹਿੰਦੇ, ਭਗਤ ਆਪੇ ਮੇਲਿਅਨ ਜਿਨੀ ਸੱਚੋ ਸੱਚ ਕਮਾਇਆ, ਸੰਸਾਰੀ ਆਪ ਖੁਆਇਨ ਜਿਨ ਕੂੜ ਬੋਲ ਬੋਲ ਬਿਖ ਖਾਇਆ। ਚੱਲਣ ਸਾਰ ਨ ਜਾਣੀ ਕਾਮ ਕ੍ਰੋਧ ਬਿਸ ਵਧਾਇਆ। ਤੇ ਇਹਦਾ ਸਾਰ ਹੀ ਨਹੀਂ ਜਾਣੀ ਵੀ ਮੈਂ ਸੰਸਾਰ ਤੋਂ ਚੱਲ ਜਾਣਾ ਇੱਥੋਂ, ਇਹ ਸੰਸਾਰ ਨੂੰ ਛੱਡ ਜਾਣਾ। ਸੋਹਣੇ ਦੁਨੀਆ ਸੁਹਾਵੇ ਬਾਗ ਨੂੰ ਸੋਹਣੇ ਨੂੰ ਤੂੰ ਛੱਡ ਜਾਣਾ, ਇਹ ਤਾਂ ਤੂੰ ਸੋਚਿਆ ਹੀ ਨਹੀਂ ਕਿਤੇ। ਉੱਤੋਂ ਉੱਤੋਂ ਕਹਿ ਛੱਡਦਾ, ਬਸ ਬਾਹਲੀ ਲੰਘ ਥੋੜ੍ਹੀ ਰਹਿ ਗਈ, ਉੱਤੋਂ ਉੱਤੋਂ ਕਹਿ ਛੱਡਦਾ, ਉਵੇਂ ਅੰਦਰੋਂ ਨਹੀਂ ਤੂੰ ਜਾਣਿਆ ਵੀ ਇਹਨੂੰ ਛੱਡ ਕੇ ਜਾਣਾ। ਮਹਾਰਾਜ ਕਹਿਣਾ ਕਰਦੇ ਨੇ, ਚੱਲਣ ਸਾਰ ਨਾ ਜਾਣੀ, ਇਹ ਤਾਂ ਸਾਰ ਹੀ ਨਹੀਂ ਜਾਣੀ ਵੀ ਤੂੰ ਸੰਸਾਰ ਨੂੰ ਛੱਡ ਕੇ ਚਲਿਆ ਜਾਣਾ।
ਕਾਮ ਕ੍ਰੋਧ ਬਿਸ ਵਧਾਇਆ, ਕਾਮ ਕ੍ਰੋਧ ਦੀ ਜ਼ਹਿਰ ਨੂੰ ਤੂੰ ਵਧਾਈ ਬੈਠਾ ਆਪਦੇ ਹਿਰਦੇ ਘਰ ਵਿੱਚ। ਉਹ ਭੁੱਲ ਗਿਆ ਵੀ ਤੂੰ ਛੱਡ ਕੇ ਜਾਣਾ। ਭਗਤ ਕਰਨ ਹਰ ਚਾਕਰੀ, ਰੱਬ ਦੇ ਪਿਆਰੇ ਪ੍ਰਭੂ ਪਰਮਾਤਮਾ ਦੀ ਚਾਕਰੀ ਕਰਦੇ ਨੇ। ਇਤਿਹਾਸ ਸਾਹਮਣੇ ਆ ਨਾ, ਕੀਤੀ ਆ ਨਾ ਚਾਕਰੀ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਭਗਤ ਪਿਆਰਿਆਂ ਨੇ, ਭਗਤ ਰਵਿਦਾਸ ਸਾਹਿਬ ਨੇ, ਭਗਤ ਕਬੀਰ ਜੀ ਨੇ। ਹਾਥੀਆਂ ਥੱਲੇ ਸਿੱਟਦੇ ਸੀ ਭਗਤ ਕਬੀਰ ਨੂੰ, ਨਾਮਦੇਵ ਨੂੰ ਵੀ ਕਹਿੰਦੇ ਸੀ ਵੀ ਰਾਮ ਰਾਮ ਛੱਡ। ਭਗਤ ਜੀ ਜਾਣਦੇ ਆ ਵੀ ਰਾਮ ਅੱਲਾ ਵਾਹਿਗੁਰੂ ਇੱਕੋ ਹੀ ਆ, ਪਰ ਉਹ ਧੱਕੇ ਨਾਲ ਖਵਾਉਂਦੇ ਸੀ, ਕਹਿੰਦੇ ਧੱਕੇ ਨਾਲ ਨਹੀਂ। ਮਹਾਰਾਜ ਕਹਿੰਦੇ ਭਗਤ ਕਰਨ ਹਰ ਚਾਕਰੀ, ਜਿਨੀ ਅਨਦਿਨ ਨਾਮ ਧਿਆਇਆ। ਇਹ ਪ੍ਰਭੂ ਪ੍ਰਮਾਤਮਾ ਦੀ ਚਾਕਰੀ ਆ, ਦਿਨ ਰਾਤ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ, ਧਿਆਉਣਾ ਉਹਨੂੰ, ਪ੍ਰਭੂ ਪ੍ਰਮਾਤਮਾ ਨੂੰ ਚੇਤੇ ਵਿੱਚ ਰੱਖਣਾ, ਧਿਆਨ ਵਿੱਚ ਰੱਖਣਾ, ਭੁਲਾਉਣਾ ਨਹੀਂ। ਧਿਆਨ ਵਿੱਚ ਰੱਖਣ ਦਾ ਭਾਵ ਹੈ ਭੁਲਾਉਣਾ ਨਹੀਂ, ਹਿਰਦੇ ਘਰ ਵਿੱਚੋਂ ਧਿਆਨ 'ਚ ਰੱਖਣਾ, ਸਦਾ ਹੀ ਚੇਤੇ ਰੱਖਣਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਹ ਕੰਮ ਆਪਾਂ ਕਰਨ ਵਾਲਾ ਤੇ ਆਹ ਕਰਨਾ ਜਾਂ ਉਹ ਤੋਂ ਲੈਣਾ ਜਾਂ ਉਹ ਤੋਂ ਦੇਣਾ, ਧਿਆਨ 'ਚ ਰੱਖਿਓ ਭਾਈ, ਭੁੱਲ ਨਾ ਜਾਇਓ। ਇਹ ਭਗਤਾਂ ਦੀ ਨਿਸ਼ਾਨੀ ਆ ਜਿਹੜੇ ਦਿਨ ਰਾਤ ਪ੍ਰਭੂ ਪਰਮਾਤਮਾ ਨੂੰ ਧਿਆਨ 'ਚ ਰੱਖਦੇ ਨੇ। ਅੱਗੇ ਸਤਿਗੁਰੂ ਕਹਿੰਦੇ ਨੇ ਦਾਸਨ ਦਾਸ ਹੋਏ ਕੇ, ਗੁਰੂ ਦੇ ਦਾਸਾਂ ਦੇ ਦਾਸ ਹੋਏ ਕੇ ਗੁਰੂ ਪਿਆਰਿਆਂ ਦੀ ਇੱਜ਼ਤ ਕਰਨੀ, ਰਿਸਪੈਕਟ ਦੇਣੀ। ਜੇ ਕੋਈ ਗੁਰੂ ਦੀ ਗੱਲ ਸੁਣਾਉਣਾ ਤਾਂ ਉਹਨੂੰ ਸਿਰ ਮੱਥੇ ਮੰਨਣਾ, ਕਮੈਂਟ ਨਹੀਂ ਕਰਨੇ ਉਹਦੇ ਤੇ। ਮਹਾਰਾਜ ਕਹਿੰਦੇ ਦਾਸਨ ਦਾਸ ਹੋਏ ਕੇ ਜਿਨੀ ਵਿੱਚੋਂ ਆਪ ਗਵਾਇਆ, ਆਪਣਾ ਆਪ ਗਵਾ ਤਾਂ ਮੈਂ ਛੱਡਤੀ। ਉਹਨਾਂ ਖਸਮ ਕੇ ਦਰ ਮੁਖ ਉਜਲੇ, ਜਿਹੜੇ ਗੁਰਮੁਖਾਂ ਦੇ ਨਾਲ ਪਿਆਰ ਰੱਖਦੇ ਨੇ, ਗੁਰੂ ਦੀ ਗੱਲ ਸੁਣਾਉਣ ਵਾਲਿਆਂ ਦੇ ਨਾਲ ਪਿਆਰ ਰੱਖਦੇ ਨੇ, ਗੁਰਬਾਣੀ ਨਾਲ ਜੁੜੇ ਰਹਿੰਦੇ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੇ ਰਹਿੰਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦੀ ਗੱਲ ਕਰੀਏ। ਇਸ ਦਾਸਨ ਦਾਸ ਹੋਏ ਕੇ ਜਿਨੀ ਵਿੱਚੋਂ ਆਪ ਗਵਾਇਆ, ਮੈਂ ਛੱਡਤੀ, ਆਪਦੀ ਮਰਜ਼ੀ ਜੀ ਛੱਡਤੀ, ਹੁਣ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਹੈ। ਤੇ ਮਹਾਰਾਜ ਕਹਿੰਦੇ ਉਹਨਾਂ ਖਸਮੈ ਕਹੇ ਦਰ ਮੁਖ ਉਜਲੇ, ਉਹਨਾਂ ਦੇ ਪ੍ਰਭੂ ਪਰਮਾਤਮਾ ਦੇ ਗੁਰੂ ਘਰ ਦੇ ਵਿੱਚ ਮੁਖ ਉਜਲ ਹੋ ਜਾਣਗੇ। ਉਜਲੇ ਦਾ ਮਤਲਬ ਸਾਫ਼ ਸੁਥਰੇ, ਬੇਦਾਗ, ਚਿੱਟੇ, ਹਨੇਰਾ ਦੂਰ ਹੋ ਜਾਏਗਾ, ਮੁਖ ਉਜਲੇ ਹੋਣਗੇ ਉਹਨਾਂ ਦੇ, ਸੱਚੇ ਸੁੱਚੇ ਐਂ ਕਹਿ ਲਓ।
ਉਹਨਾਂ ਖਸਮੈ ਕੇ ਦਰ ਮੁਖ ਉਜਲੇ ਸੱਚੇ ਸ਼ਬਦ ਸੁਹਾਇਆ। ਜਦੋਂ ਸੱਚੇ ਸ਼ਬਦ ਦੇ ਨਾਲ ਸੋਹੰਦੀ ਆ ਨਾ ਜੀਵ ਆਤਮਾ, ਸੁਰਤ ਟੱਚ ਕਰਦੀ ਆ, ਉਦੋਂ ਸਮਝ ਪੈਂਦੀ ਆ। ਨਹੀਂ ਤਾਂ ਗੁਰੂ ਦੀ ਗੱਲ ਸੁਣਾਉਣ ਵਾਲਿਆਂ ਨੂੰ ਲੋਕ ਨਿੰਦਕ ਹੀ ਕਹਿੰਦੇ ਆ, ਇਹ ਤਾਂ ਨਿੰਦਿਆ ਕਰਦੇ ਆ। ਨਹੀਂ ਭਾਈ, ਨਿੰਦਿਆ ਨਹੀਂ ਕਰਦੇ, ਆਪਣਾ ਧਿਆਨ ਨਹੀਂ ਉਸ ਗੱਲ ਨੂੰ ਸੁਣਨ ਵਿੱਚ। ਆਪਾਂ ਇਹੀ ਮੰਨ ਲਿਆ ਵੀ ਇਹ ਤਾਂ ਨਿੰਦਿਆ ਕਰਦਾ। ਨਹੀਂ, ਤੂੰ ਧਿਆਨ ਨਾਲ ਗੱਲ ਸੁਣ ਵੀ ਗੁਰੂ ਦੀ ਗੱਲ, ਗੁਰੂ ਕਹਿੰਦੇ ਨੇ ਜੋ ਉਹ ਸੁਣਾ ਰਿਹਾ ਗੁਰੂ ਦਾ ਪਿਆਰਾ। ਤੇ ਤੂੰ ਆਪਣੇ ਹੰਕਾਰ ਦੇ ਵਿੱਚ, ਤੈਨੂੰ ਹੰਕਾਰ ਤੇ ਤੇਰੇ ਤੇ ਸੱਟ ਵੱਜਦੀ ਆ ਜਦੋਂ ਗੁਰੂ ਦੀ ਗੱਲ ਹੁੰਦੀ ਆ, ਤੇ ਤੈਨੂੰ ਆਪੇ ਨਹੀਂ ਚੰਗਾ ਲੱਗਦਾ, ਫਿਰ ਤੂੰ ਕਹਿੰਦਾ ਨਿੰਦਕ ਆ। ਨਹੀਂ ਭਾਈ, ਗੁਰੂ ਦਾ ਪਿਆਰਾ ਜਿਹੜਾ, ਕੋਈ ਵੀ ਗੁਰੂ ਦਾ ਪਿਆਰਾ ਵਾ, ਨਿੰਦਕ ਨਹੀਂ ਹੁੰਦਾ। ਗੁਰੂ ਦੀ ਗੱਲ ਦੱਸਣੀ ਇਹ ਹੁਣ ਨਿੰਦਿਆ ਥੋੜ੍ਹੀ ਆ। ਹੁਣ ਜਿਹੜਾ ਆਪਾਂ ਸ਼ਬਦ ਪਹਿਲਾਂ ਪੜ੍ਹਿਆ ਵਾ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਇਹ ਹੁਣ ਨਿੰਦਿਆ ਥੋੜ੍ਹੀ ਕਰੀ ਆ ਮਹਾਰਾਜ ਨੇ, ਉਹ ਨਕਸ਼ਾ ਖਿੱਚ ਕੇ ਦੱਸਿਆ, ਉਸ ਜ਼ੁਲਮੀ ਰਾਜਿਆਂ ਦੀ ਗੱਲ ਕਰੀ ਹੈ ਤੇ ਜਿਹੜੇ ਜ਼ੁਲਮ ਕਰਦੇ ਸੀ, ਔਰੰਗਜ਼ੇਬ ਵਰਗੇ ਜ਼ੁਲਮ ਕਰਦੇ ਸੀ ਨਾ, ਇਤਿਹਾਸ ਸਾਹਮਣੇ ਆ। ਉਹਨਾਂ ਦੀ ਹੁਣ ਗੱਲ ਕਰੀ ਆ ਗੁਰੂ ਸਾਹਿਬ ਨੇ, ਨਿੰਦਿਆ ਥੋੜ੍ਹੀ ਆ, ਸੱਚ ਕਿਹਾ। ਮਹਾਰਾਜ ਕਹਿੰਦੇ ਨੇ, ਸ਼ਲੋਕ ਮਹੱਲਾ ਪਹਿਲਾ, ਅਗਲਾ ਸ਼ਲੋਕ ਚੱਲ ਪਿਆ ਜੀ। ਮਹਾਰਾਜ ਕਹਿੰਦੇ, ਸਬਾਹੀ ਸਲਾਹੇ ਜਿਨੀ ਧਿਆਇਆ ਇੱਕ ਮਨ, ਜਿਨ੍ਹਾਂ ਨੇ ਇੱਕ ਮਨ ਹੋ ਕੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਹੈ, ਸੇਈ ਪੂਰੇ ਸ਼ਾਹ। ਮਹਾਰਾਜ ਕਹਿੰਦੇ ਉਹ ਪੂਰੇ ਪਾਤਸ਼ਾਹ ਨੇ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਖਜ਼ਾਨੇ ਦੇ ਮਾਲਕ ਨੇ ਉਹ। ਸਬਾਹੀ ਸਲਾਹ ਜਿਨੀ ਧਿਆਇਆ ਇੱਕ ਮਨ, ਸੇਈ ਪੂਰੇ ਸ਼ਾਹ। ਬਖਤੇ ਉੱਪਰ ਲੜ ਮੋਏ, ਦੂਜੇ ਬਹੁਤੇ ਰਾਹ, ਮਨ ਕੀਆ ਮਤੀ ਖਿੰਡੀਆਂ।